ਸਾਡਾ ਕਿਸੇ ਵਿਸ਼ੇਸ਼ ਪਾਰਟੀ ਨਾਲ, ਜਿਵੇਂ ਭਾਜਪਾ ਦੇ ਲੋਕ ਇਹ ਗੱਲ ਲਗਾਤਾਰ ਕਹਿੰਦੇ ਸੀ ਵੀ ਤੁਹਾਡਾ ਤਾਂ ਸਾਡੇ ਵਿਰੁੱਧ ਹੈਗਾ, ਸੱਤਾ ਵਿੱਚ ਕਾਂਗਰਸ ਆ ਜਾਂਦੀ, ਕਾਂਗਰਸ ਦੀ ਭਾਈਵਾਲ ਆ ਜੀ, ਤਾਂ ਵੀ ਅੰਦੋਲਨ ਚੱਲਣਾ ਸੀ ਤੇ ਅੰਦੋਲਨ ਹੁਣ ਵੀ ਜਾਰੀ ਰਹੂਗਾ, ਚਾਹੇ ਐਨਡੀਏ ਗੱਠਜੋੜ ਆ ਗਿਆ ਹੈਗਾ। ਜਿੱਥੋਂ ਤੱਕ ਸਾਡੀ ਭੈਣ ਕੰਗਨਾ ਰਣੌਤ ਦਾ ਸਵਾਲ ਆ ਕਿ ਉਹਨਾਂ ਦੀ ਜਿਹੜੀ ਘਟਨਾ ਹੈਗੀ ਆ, ਤੇ ਸਾਡਾ ਨੌਜਵਾਨ ਜਿਹੜਾ ਸ਼ੇਰ ਸਿੰਘ ਆ ਮਹੀਵਾਲ, ਉਹ ਸਾਡੀ ਜਥੇਬੰਦੀ ਦਾ ਸੰਗਠਨ ਸਕੱਤਰ ਆ, ਉਹਦੀ ਸਕੀ ਭੈਣ ਆ ਬੀਬੀ ਕੁਲਵਿੰਦਰ ਕੌਰ। ਤੋ ਜੋ ਇਹ ਘਟਨਾ ਸਾਡੇ ਸਾਹਮਣੇ, ਮੈਨੂੰ ਲੱਗਦਾ ਮੀਡੀਆ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਵੀ ਜਿੰਨੀ ਦੇਰ ਸਾਡੀ ਭੈਣ ਕੁਲਵਿੰਦਰ ਕੌਰ ਨੂੰ ਸਰਵਿਸ ਕਰਦਿਆਂ ਹੋ ਗਿਆ, ਉਹਦੀ ਸਰਵਿਸ ਰਿਕਾਰਡ ਫੋਲਿਆ ਜਾਵੇ ਵੀ ਕੋਈ ਸ਼ਿਕਾਇਤ ਕਦੀ ਮਹਿਕਮੇ ਨੂੰ ਆਈ ਉਹਨਾਂ ਦੀ। ਜੇ ਉਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਕੋਈ ਸ਼ਿਕਾਇਤ ਨਹੀਂ ਇਹੋ ਜਿਹੀ ਹੈਗੀ, ਤਾਂ ਇਹ ਵੀ ਪੜਚੋਲ ਦਾ ਵਿਸ਼ਾ ਵਾ। ਔਰ ਜੇਕਰ ਬੀਬੀ ਕੰਗਨਾ ਰਣੌਤ ਜੀ ਦਾ ਇਹ ਪਹਿਲਾ ਵਿਵਾਦ ਆ ਤਾਂ ਫਿਰ ਠੀਕ ਆ, ਜੇ ਇਹ ਲਗਾਤਾਰ ਵਿਵਾਦਤ ਰਹੇ ਨੇ ਆਪਣੇ ਬਿਆਨਾਂ ਤੋਂ, ਪਹਿਲੇ ਏਅਰਪੋਰਟ ਤੇ ਉਹਨਾਂ ਦਾ ਰੌਲਾ ਨਹੀਂ ਹੈਗਾ ਕਿਤੇ, ਇਹ ਪਹਿਲੋਂ ਵੀ ਪਏ ਹੈਗੇ ਆ, ਤੇ ਜੇ ਉਹਨਾਂ ਦਾ ਟਰੈਕ ਰਿਕਾਰਡ ਹੀ ਅਜਿਹਾ ਵਾ ਵੀ ਉਹ ਝਗੜਾਲੂ ਕਿਸਮ ਦਾ ਸੁਭਾਅ ਉਹਨਾਂ ਦਾ ਤੇ ਪ੍ਰਮੋਕ ਕਰਦੇ ਹੈਗੇ ਆ ਬੰਦਿਆਂ ਨੂੰ, ਤਾਂ ਫਿਰ ਇਹਦੇ ਬਾਰੇ ਵਿਚਾਰ ਕਰਨਾ ਚਾਹੀਦਾ। ਦੂਸਰਾ, ਜਦੋਂ ਤੁਸੀਂ ਕਿਸੇ ਕਿਸਾਨ ਮਜ਼ਦੂਰ ਲਹਿਰ ਦੀਆਂ ਜੁੜੇ ਹੋਏ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਓਗੇ ਤੇ ਉਹ ਭਾਵਨਾਵਾਂ ਨੂੰ ਠੇਸ ਪਹੁੰਚਣ ਤੇ ਅਜਿਹੀਆਂ ਘਟਨਾ ਬਾਰੇ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਕਿਸੇ ਨੂੰ ਵੀ ਐਜ ਏ ਚੁਣੇ ਹੋਏ ਨੁਮਾਇੰਦੇ, ਚਾਹੇ ਐਜ ਏ ਐਕਟਰਸ ਜਿਨ੍ਹਾਂ ਦਾ ਬੜਾ ਦੇਸ਼ ਸਤਿਕਾਰ ਕਰਦਾ, ਉਹਨਾਂ ਨੂੰ ਇਹੋ ਜਿਹੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ। ਅੱਜ ਵੀ ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਆ, ਫਿਰ ਪੰਜਾਬੀਆਂ ਨੂੰ ਜੋ ਭਾਜਪਾ ਦੀ ਇੱਕ ਲਾਈਨ ਹੈ ਉਸ ਲਾਈਨ ਤੇ ਬੋਲ ਕੇ ਗਏ ਨੇ, ਭਾਵੇਂ ਪੰਜਾਬ ਭਾਜਪਾ ਦੇ ਲੋਕ ਉਹਦੇ ਨਾਲ ਸਹਿਮਤ ਨਹੀਂ ਹੈਗੇ ਵੀ ਇੱਥੇ ਤਾਂ ਜੀ ਆਤੰਕਵਾਦ ਵੱਧ ਰਿਹਾ ਵਾ, ਉਗਰਵਾਦ ਵੱਧ ਰਿਹਾ। ਮੈਂ ਦਾਅਵੇ ਨਾਲ ਠੋਕ ਕੇ ਕਹਿੰਦਾ ਵੀ ਜਿੰਨੀਆਂ ਇਲੈਕਸ਼ਨਾਂ ਹੋਈਆਂ, ਪੰਜਾਬ ਦੀ ਇਲੈਕਸ਼ਨ ਸਭ ਤੋਂ ਵੱਧ ਪੁਰਅਮਨ ਢੰਗ ਨਾਲ ਹੋਈ ਹੈਗੀ ਆ। ਜਿੱਥੇ ਉਹਨਾਂ ਦੀ ਡਬਲ ਇੰਜਨ ਵਾਲੀ ਸਰਕਾਰ ਆ, ਵੈਰੀ ਟੂ ਵੈਰੀ ਕਰ ਲੈਣ ਸਾਡੇ ਨਾਲ ਬਹਿ ਕੇ, ਉੱਥੇ ਘਟਨਾਵਾਂ ਕਿਹੋ ਜਿਹੀਆਂ ਹੋਈਆਂ, ਉੱਥੇ ਕੀ ਕੁਝ ਹੋ ਰਿਹਾ ਹੈਗਾ, ਫਿਰ ਪਤਾ ਲੱਗ ਜੂ ਵੀ ਉਗਰਵਾਦ ਤੇ ਆਤੰਕਵਾਦ ਕਿੰਨਾ ਸੂਬਿਆਂ ਵਿੱਚ ਵੱਧ ਫੈਲ ਰਿਹਾ ਵਾ। ਕਿਉਂਕਿ ਅਸੀਂ ਅੰਦੋਲਨਕਾਰੀ ਹਾਂ, ਪੰਜਾਬੀ ਹਾਂ, ਧੌਂਸ ਨਹੀਂ ਮੰਨਦੇ ਹੈਗੇ ਦਿੱਲੀ ਦੀ, ਫਿਰ ਸਾਨੂੰ ਬਦਨਾਮ ਕਰਨ ਦਾ ਹੈ ਤਰੀਕਾ। ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਇਹ ਤੋਂ ਬਾਅਦ 1:30 ਵਜੇ ਡੀਜੀਪੀ ਸਾਹਿਬ ਨੂੰ ਵੀ ਮਿਲਿਆ ਜਾਊਗਾ ਤੇ 9 ਨੂੰ ਅੰਬ ਸਾਹਿਬ ਵੱਡਾ ਇਕੱਠ ਕਰਕੇ ਅਸੀਂ ਐਸਐਸਪੀ ਵੱਲ ਨੂੰ ਮਾਰਚ ਕਰਾਂਗੇ, ਇਨਸਾਫ ਮਾਰਚ ਹੋਊਗਾ ਸਾਡਾ, ਵੀ ਕੋਈ ਵੀ ਅਜਿਹੀ ਘਟਨਾ ਹੁੰਦੀ ਆ ਤੇ ਉਹਨਾਂ ਨਾਲ ਜ਼ਬਰ ਨਹੀਂ ਹੋਣਾ ਚਾਹੀਦਾ, ਨਾ ਇਹਨੂੰ ਕਿਸੇ ਸਾਜ਼ਿਸ਼ ਦੀ ਘਟਨਾ ਵਜੋਂ ਵੇਖਿਆ ਜਾਣਾ ਚਾਹੀਦਾ। ਇੱਕ ਮਹਿਜ ਭਾਵਨਾਵਾਂ ਦੇ ਵਹਾਅ ਦੇ ਵਿੱਚ ਹੋਈ ਹੋਈ ਗੱਲ ਹੈਗੀ ਆ। ਔਰ ਇਹ ਵੀ ਚੈੱਕ ਸਿਕਿਉਰਿਟੀ ਨਾਲ ਜੁੜੀ ਹੋਈ ਗੱਲ ਆ। ਤੁਸੀਂ ਸਾਰੇ ਏਅਰਪੋਰਟ ਗਏ ਹੋਗੇ ਤਾਂ ਤੁਹਾਨੂੰ ਮੋਬਾਈਲ ਤੇ ਆਪਦੇ ਉੱਪਰ ਸਾਰੀਆਂ ਚੀਜ਼ਾਂ, ਇੱਥੋਂ ਤੱਕ ਬੈਲਟ ਵੀ ਉਤਾਰ ਦਿੰਦੇ ਆ ਤੇ ਉਹ ਚੈਕਿੰਗ ਟਰੈਕ ਥਾਣੀ ਨਿਕਲ ਕੇ ਜਾਣੀਆਂ ਹੁੰਦੀਆਂ। ਤਾਂ ਫਿਰ ਬਈ ਜਿਹੜੀ ਮੌਜੂਦਾ ਐਮਪੀ ਆ, ਜਿਹਦਾ ਪਹਿਲਾ ਬੈਕ ਟਰੈਕ ਵੀ ਇਹੋ ਜਿਹਾ, ਫਿਰ ਕੁਛ ਨਾ ਕੁਝ ਇਹੋ ਜਿਹੀ ਕਹਾ ਸੁਣੀ ਹੋਈ ਆ, ਬਦਤਮੀਜ਼ੀ ਹੋਈ ਆ, ਜਿਹਦੇ ਚੋਂ ਇਹ ਘਟਨਾ ਸਾਡੇ ਸਾਹਮਣੇ ਆਈ ਲੱਗਦੀ ਹੈਗੀ ਆ। ਮੇਰੇ ਸਾਥੀ ਹੋਰ ਦੱਸ ਦੇਣਗੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿੰਨੇ ਵੀ ਭਾਜਪਾ ਦੇ 540 ਐਮਪੀਆਂ ਨੂੰ ਛੱਡ ਕੇ, ਡੇਟ ਮੇਰੇ ਸਾਥੀ ਦੱਸ ਦੇਣਗੇ, 240 ਨੂੰ ਛੱਡ ਕੇ ਬਾਕੀਆਂ ਨੂੰ ਅਸੀਂ ਮੰਗ ਪੱਤਰ ਭੇਜਾਂਗੇ, ਚਿੱਠੀ ਵੀ ਭੇਜਾਂਗੇ ਉਹਨਾਂ ਨੂੰ ਕਿ ਉਹ ਜਦੋਂ ਮਾਨਸੂਨ ਸੈਸ਼ਨ ਹੋਵੇ ਉਹਦੇ ਵਿੱਚ ਆਪਣੇ ਵੱਲੋਂ ਜਿਹੜੇ ਜਿਹੜੇ ਵੀ ਸਪੀਕਰ ਚੁਣੇ ਜਾਣ ਲੋਕ ਸਭਾ ਦੇ, ਉਹ ਉਹਨੂੰ ਕਹਿ ਕੇ ਉਹਦੇ ਵਿੱਚ ਇਹ ਏਜੰਡਾ ਲਵਾਉਣ ਬਕਾਇਦਾ। ਅਸੀਂ ਤਾਂ ਇਹ ਮੰਗ ਕਰਾਂਗੇ ਵੀ ਪ੍ਰਾਈਵੇਟ ਬਿੱਲ ਆਵੇ ਐਮਐਸਪੀ ਗਰੰਟੀ ਕਾਨੂੰਨ ਦਾ, ਜਿੱਥੇ ਚਰਚਾ ਹੋਵੇ, ਕਿਉਂਕਿ ਜੋ ਜ਼ਬਰ ਕਰਨ ਵਾਲੀ ਸੱਤਾ ਵਾ, ਸਾਨੂੰ ਉਹਨਾਂ ਤੋਂ, ਉਹਨਾਂ ਦੇ ਐਮਪੀਆਂ ਕੋ ਕੋਈ ਯਕੀਨ ਨਹੀਂ ਹੈਗਾ 540 ਤੋਂ। ਹਾਂ, ਬਾਕੀਆਂ ਕੋ ਹਾਲੇ ਅਸੀਂ ਆਸ ਰੱਖ ਰਹੇ, ਤਾਂ ਹੀ ਉਹਨਾਂ ਨੂੰ ਅਸੀਂ ਮੰਗ ਪੱਤਰ ਦੇਣ ਜਾਵਾਂਗੇ। ਬਾਕੀ ਸਾਡੇ ਅਗਲੇ ਸਾਥੀ ਅਗਲਾ ਪ੍ਰੋਗਰਾਮ।